ਸਰ, ਅ, ਸਿਵਲ ਪਹੁੰਚੇ ਹੋ।
ਉਦਘਾਟਨ ਕੀਤਾ ਬੰਦ
ਕੀ ਇੱਕਦਮ ਅਚਾਨਕ ਕੀ ਦੇਖਣ ਨੂੰ ਮਿਲਿਆ ਔਰ ਕੀ
ਮੈਨੂੰ ਲੱਗਿਆ ਵੀ ਪਹਿਲਾਂ ਨਾਲੋਂ ਇੰਪਰੂਵਮੈਂਟ ਹੈ ਜੀ। ਜਿਹੜੀ ਤੁਹਾਡੀ ਐਂਟਰੀ ਹੈ ਹਸਪੀਟਲ ਦੇ ਜਿਹੜੇ ਸਰਾਊਂਡਿੰਗ ਹੈ, ਅ, ਉਹਦੇ ਵਿੱਚ ਸਫਾਈ ਦੇ ਪੁਆਇੰਟ ਤੋਂ ਔਰ ਜਿਹੜਾ ਗ੍ਰੀਨਰੀ ਹੈ, ਜਿਹੜਾ ਹੈਗਾ, ਮਤਲਬ ਮੈਨੂੰ ਲੱਗਿਆ ਵੀ I am entering a green area, ਜੋ ਮੈਂ ਹਮੇਸ਼ਾ ਕਹਿੰਦਾ ਸੀ, hospital should be a very neat and clean and green area, it should be healthy hospital. ਖੁਦ ਹੀ ਜਦੋਂ ਮੈਂ ਪਹਿਲੀ ਵਾਰੀ ਇੱਥੇ ਆਇਆ ਸੀ ਮਿਨਿਸਟਰ ਬਣ ਕੇ, ਤਾਂ ਹਸਪੀਟਲ ਵਾਸ ਸਿਕ। ਤੁਹਾਨੂੰ ਯਾਦ ਹੋਏਗਾ, ਚੂਹੇ ਸੀ ਬਹੁਤ ਸਾਰੇ ਇੱਥੇ। ਪਹਿਲਾਂ ਚੂਹੇ ਖਤਮ ਕੀਤੇ, ਫਿਰ ਬਿਲਡਿੰਗ ਠੀਕ ਕੀਤੀ, ਆਪਰੇਸ਼ਨ ਥੀਏਟਰ ਤੁਹਾਡੇ ਜਿਹੜੇ ਹੈਗੇ ਆ ਲੇਟੈਸਟ ਬਣਵਾਏ, ਬਹੁਤ ਸਾਰੀਆਂ ਇੰਪਰੂਵਮੈਂਟਸ ਹੋਈਆਂ। ਤੇ ਤੁਹਾਡੇ ਮੈਨੂੰ ਬੰਦੇ ਕਹਿੰਦੇ ਹੁੰਦੇ ਸੀ ਵੀ ਇਹ ਰੈਫਰਲ ਸੈਂਟਰ ਹੈ ਜੀ ਇਹ। ਹੁਣ ਤੁਹਾਡਾ ਕ੍ਰਿਟੀਕਲ ਕੇਅਰ ਬਲਾਕ ਬਣ ਰਿਹਾ ਹੈਗਾ ਜੀ ਪਚੱਤਰ ਬੈੱਡਡ। ਤੁਹਾਡੀ ਜਿਹੜੀ ਬੈਸਟ ਪੋਸੀਬਲ ਜਿਹੜੀ ਐਮਰਜੈਂਸੀ ਕੇਅਰਸ ਹੋਣਗੀਆਂ। ਤੇ ਸਾਡੇ ਜਿਹੜੇ ਦੋਨੋਂ ਹੀ ਐਸਐਮਓ ਨਵੇਂ ਆਏ ਆ, ਯੰਗ ਹੈ ਔਰ ਡਾਇਨਾਮਿਕ ਹੈ, ਔਰ ਸਾਡੇ ਨਾਲ ਇੱਕ ਆਈਏਐਸ ਅਫਸਰ ਹੈ ਜਿਹੜੇ ਅੰਡਰ ਟ੍ਰੇਨਿੰਗ ਹੈ ਪ੍ਰਗਤੀ, ਇਹ ਵੀ ਯੰਗ ਹੈ, ਡਾਇਨਾਮਿਕ ਹੈ। ਜਿਹੜਾ ਯੰਗ ਬੰਦਾ ਹੁੰਦਾ, he is for change, ਔਰ ਸਾਡੇ ਮੈਡੀਸਨ ਚ ਕਹਿੰਦੇ ਆ, change is the only constant. ਇਹਦਾ ਮਤਲਬ ਇਹ ਹੈ ਵੀ ਜਾਂ ਤਾਂ ਤੁਸੀਂ ਉੱਪਰ ਜਾ ਰਹੇ ਹੋ, ਇੰਪਰੂਵ ਕਰ ਰਹੇ ਹੋ, ਤੇ ਜਾਂ ਤੁਸੀਂ ਨੀਚੇ ਜਾ ਰਹੇ ਹੋ, ਤੁਸੀਂ ਮਤਲਬ ਅ, ਜਿਹੜਾ ਹੈਗਾ ਉਹ ਡਿਟੀਰੀਓਰੇਟ ਕਰ ਰਹੇ ਹੋ। ਅ, ਇਹ ਡਾਕਟਰਸ ਵਾਸਤੇ ਅ, ਔਰ ਨਰਸਸ ਵਾਸਤੇ, ਮੈਡੀਕਲ ਵਾਸਤੇ ਜਿਹੜੀ ਇਹ ਗੱਲ ਮੈਨੂੰ ਬਿਲਕੁਲ ਸਹੀ ਲੱਗਦੀ ਹੈ ਵੀ change is the only constant. ਤੁਸੀਂ ਜੇ ਕਹੋ ਵੀ ਮੈਂ ਹੁਣ ਜੋ ਸਿੱਖਣਾ ਸੀ ਸਿੱਖ ਲਿਆ, ਮੈਂ ਹੋਰ ਨਹੀਂ ਸਿੱਖਣਾ, ਜਾਂ ਹੋਰ ਕੋਈ ਇੰਪਰੂਵਮੈਂਟ ਨਹੀਂ ਹੋ ਸਕਦੀ, ਇਹ ਗੱਲ ਨਹੀਂ ਹੁੰਦੀ ਕਦੇ ਵੀ। ਤੇ ਅ, ਮੇਰਾ ਖਿਆਲ ਤੁਸੀਂ ਵੀ ਇਸ ਗੱਲ ਨਾਲ ਤਾਂ ਸਹਿਮਤ ਹੋਗੇ ਕਿ ਪਹਿਲਾਂ ਨਾਲੋਂ ਇੰਪਰੂਵਮੈਂਟਸ ਹੋ ਰਹੀਆਂ ਸਟਰਕਚਰ ਦੇ ਵਿੱਚ, ਇਕਵਿਪਮੈਂਟ ਦੇ ਵਿੱਚ, ਔਰ ਜਿਹੜਾ ਮਾਈਂਡ ਸੈਟ ਹੈ ਲੋਕਾਂ ਦਾ, ਉਹ ਚੇਂਜ ਹੋ ਰਿਹਾ। ਸਾਡੇ ਜਿਵੇਂ ਐਸਐਮਓਜ਼ ਨਾਲ ਬੈਠ ਕੇ ਅਸੀਂ ਉਹਨਾਂ ਨੂੰ ਇੱਕ ਜਿਹੜਾ ਅ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਰੰਗਲਾ ਪੰਜਾਬ, ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਜੋ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਯੂਨੀਵਰਸਲ ਹੈਲਥ ਕੇਅਰ, ਉਹਦੇ ਵਾਸਤੇ ਦਸ ਲੱਖ ਦਾ ਅਸੀਂ ਬੀਮਾ ਵੀ ਦੇਣ ਜਾ ਰਹੇ ਹਾਂ ਇਸੇ ਸਾਲ ਦੇ ਵਿੱਚ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਸਾਨੂੰ ਪੂਰੀ ਉਮੀਦ ਹੈ ਕਿ ਸਾਡੀ ਸਕੀਮ ਰੋਲ ਆਊਟ ਹੋ ਜਾਏਗੀ। ਇਹਦੇ ਨਾਲ ਇਹ ਸੈਕੰਡਰੀ ਕੇਅਰ ਹੈ, ਡਿਸਟ੍ਰਿਕਟ ਹਸਪੀਟਲ, ਔਰ ਇਹਦੇ ਨਾਲ ਇੱਕ ਨੈਟਵਰਕ ਹੈ। ਤੁਹਾਡੇ ਛੇ ਕਮਿਊਨਿਟੀ ਹੈਲਥ ਸੈਂਟਰਸ ਆ ਜਿਹਨਾਂ ਨੂੰ ਅਸੀਂ ਰਿਵਾਈਵ ਕਰ ਰਹੇ ਹਾਂ, ਔਰ ਅੱਜ ਮੈਂ ਦੁਰਾਹੇ ਜਾ ਕੇ ਆਇਆ। ਬਹੁਤ ਸਾਰੇ ਸਾਡੇ ਕੋਲੇ ਸੀਐਚਸੀਜ਼ ਹੈਗੇ ਆ, ਜਿਹਦੇ 'ਚ ਅ, ਤੇਈ ਜ਼ਿਲ੍ਹਾ ਹਸਪਤਾਲ ਔਰ ਇਕਤਾਲੀ ਜਿਹੜੇ ਸਾਡੇ ਕੋਲੇ ਸਬ ਡਿਵੀਜ਼ਨ ਹਸਪੀਟਲ ਹੈ ਇਕਤਾਲੀ, ਤੇ ਬਾਕੀ ਅਸੀਂ ਜਿਹੜੇ ਹੈਗੇ ਆ ਅ, ਸੜਸਠ ਸੱਤਰ ਦੇ ਕਰੀਬ ਸਾਡੇ ਜਿਹੜੇ ਹੈਗੇ ਆ ਉਹ ਕਮਿਊਨਿਟੀ ਹੈਲਥ ਸੈਂਟਰ। ਇਹ ਅਸੀਂ ਅ, ਤਕਰੀਬਨ ਤਕਰੀਬਨ ਇੱਕ ਸੌ ਚਾਲੀ ਜਿਹੜੀਆਂ ਹੈਗੀਆਂ ਸੰਸਥਾ ਲਈਆਂ, ਜਿੱਥੇ ਅਸੀਂ ਚੌਵੀ ਘੰਟੇ ਐਮਰਜੈਂਸੀ ਹੋਏਗੀ, ਡਿਲੀਵਰੀਜ਼ ਹੋਣਗੀਆਂ। ਔਰ ਇਹਦੇ ਵਿੱਚੋਂ ਟੂ ਸਟਾਰਟ ਵਿਦ ਜਿਹੜੇ ਸਾਡੇ ਤੇਈ ਜ਼ਿਲ੍ਹਾ ਹਸਪਤਾਲ ਔਰ ਅ, ਇਕਤਾਲੀ ਜਿਹੜੇ ਹੈਗੇ ਆ ਸਬ ਡਿਵੀਜ਼ਨ ਹਸਪੀਟਲਸ ਵੀ, ਘੱਟੋ ਘੱਟ ਇਹਨਾਂ ਦੇ ਵਿੱਚ ਪੈਂਹਠ ਸੱਤਰ ਦੇ ਵਿੱਚ, ਅੱਸੀ ਦੇ ਵਿੱਚ ਸਿਜ਼ੇਰੀਅਨ ਸੈਕਸ਼ਨ ਹੋਣਾ ਚਾਹੀਦਾ ਔਰ ਐਮਰਜੈਂਸੀ ਸਾਰਿਆਂ 'ਚ ਹੋਣੀ ਚਾਹੀਦੀ ਇੱਕ ਸੌ ਚਾਲੀ ਦੇ ਵਿੱਚ। ਸੋ ਇਹ ਏਮ ਲੈ ਕੇ ਚੱਲੇ ਆ। ਉਹਦੇ ਵਿੱਚ ਅਸੀਂ ਜਿਹੜਾ ਅ, ਜਿਵੇਂ ਬਿਲਡਿੰਗ ਦੇ ਵਿੱਚ ਫਾਇਰ ਸੇਫਟੀ ਵੀ ਹੋਣੀ ਚਾਹੀਦੀ ਆ, ਉਹਦੇ 'ਚ ਬਿਜਲੀ ਦੀ ਸਪਲਾਈ ਅਨਇੰਟਰਪਟਡ ਹੋਣੀ ਚਾਹੀਦੀ ਆ, ਜਨਰੇਟਰ ਦੀ ਬੈਕਅਪ ਅਨਇੰਟਰਪਟਡ ਹੋਣੀ ਚਾਹੀਦੀ ਆ ਔਰ ਹੌਟਲਾਈਨ ਕਨੈਕਸ਼ਨ ਸਾਰੇ ਅਸੀਂ ਕਰਾ ਰਹੇ ਹਾਂ। ਇੱਕ ਦੋ ਰਹਿ ਗਏ ਆ, ਬਾਕੀ ਸਾਰੇ ਸਬ ਡਿਵੀਜ਼ਨ ਹਸਪੀਟਲ ਤੱਕ, ਸੀ ਐਸ ਸੀਜ਼ ਤੱਕ ਜਿਹੜੇ ਹੈਗੇ ਆ, ਸਾਰਿਆਂ ਦੇ ਵਿੱਚ ਬਿਜਲੀ ਦਾ ਹੌਟਲਾਈਨ ਕਨੈਕਸ਼ਨ। ਸੋ ਇਹ ਸਾਰਾ ਕੁਝ ਅਸੀਂ ਜਿਹੜਾ ਹੈਗਾ ਕਰ ਰਹੇ ਹਾਂ। ਤੇ ਜਿਹੜੇ ਸਾਡੇ ਇਹ ਵਾਲੇ ਹਸਪਤਾਲ ਆ, ਜਿਹਨੂੰ ਸੈਕੰਡਰੀ ਕੇਅਰ ਕਹਿੰਦੇ ਆ, ਡਿਸਟ੍ਰਿਕਟ, ਸਬ ਡਿਵੀਜ਼ਨ ਤੇ ਸੀ ਐਸ ਸੀਜ਼, ਇਹਨਾਂ ਦੇ ਵਿੱਚ ਪਹਿਲਾਂ ਦਵਾਈਆਂ ਮਿਲਦੀਆਂ ਨਹੀਂ ਸੀ। ਹੁਣ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਜਿਹੜੀਆਂ ਹੈਗੀਆਂ, ਉਹ ਜਿਹਨੂੰ ਅਸੀਂ ਅਸੈਂਸ਼ੀਅਲ ਡਰੱਗ ਲਿਸਟ, ਜਿਹੜੀਆਂ ਕਿ ਜ਼ਰੂਰੀ ਆ, ਉਹ ਸਾਡੇ ਵੇਅਰ ਹਾਊਸਸ ਵਿੱਚ ਅਵੇਲੇਬਲ ਆ ਔਰ ਇਹਨਾਂ ਨੂੰ ਸਾਰੀਆਂ ਅਵੇਲੇਬਲ ਆ। ਈਵਨ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜੇ ਹੈਗੇ ਆ ਸੰਤਾਲੀ ਟੈਸਟ ਹੁੰਦੇ ਆ, ਜਿਹਦੇ ਵਿੱਚ ਡੈਂਗੀ ਦਾ ਟੈਸਟ ਵੀ ਹੋ ਰਿਹਾ ਔਰ ਹੈਪੇਟਾਈਟਸ ਦਾ ਟੈਸਟ ਹੋ ਰਿਹਾ, ਕਾਲੇ ਪੀਲੀਏ ਦਾ, ਔਰ ਇਸੇ ਤਰ੍ਹਾਂ ਐਚ I we AIDS the test ਤੱਕ ਹੋ ਰਿਹਾ। ਬਾਕੀ ਰੂਟੀਨ ਦੇ ਜਿਹੜੇ ਹੈਗੇ ਆ ਹੁੰਦੇ ਹੀ ਆ ਸਾਰੇ।
ਸਰ, ਆਮ ਆਦਮੀ ਪਾਰਟੀ ਦਾ ਅ, ਜਿਹੜਾ ਮੋਟਿਵ ਸੀਗਾ ਸੱਤਾ 'ਚ ਆਉਣ ਤੋਂ ਪਹਿਲਾਂ ਕਿ ਇਹ ਸਵਾਸਥ ਸ- ਸੇਵਾਵਾਂ ਜਿਹੜੀਆਂ ਅ, ਤੰਦਰੂ ਅ, ਦਰੁਸਤ ਕੀਤੀ ਜਾਣਗੀਆਂ ਔਰ ਲੋਕਾਂ ਨੂੰ ਹਰੇਕ ਤਰੀਕੇ ਨਾਲ ਮਿਲਣ ਮਿਲਣਗੀਆਂ, ਇਹ ਵਾਅਦਾ ਪੂਰਾ ਹੋਇਆ?
ਜੀ ਜੀ। ਮੈਨੂੰ ਲੱਗਦਾ ਜੀ ਅਸੀਂ ਜਿਵੇਂ ਸਾਡਾ ਇਹ ਦਸ ਲੱਖ ਦੀ ਸਕੀਮ ਹੋ ਜਾਂਦੀ ਆ, ਇਹਦੇ ਨਾਲ ਤੁਸੀਂ ਮੈਨੂੰ ਪੂਰੇ ਦੇਸ਼ ਵਿੱਚ ਦੱਸ ਦਿਓ ਵੀ ਜੇ ਕਿਤੇ ਵੀ ਕਿਸੇ ਵੀ ਡਿਵੈਲਪਿੰਗ ਕੰਟਰੀ 'ਚ, ਈਵਨ ਡਿਵੈਲਪਡ ਕੰਟਰੀ ਦੇ ਵਿੱਚ ਜਿਹੜੇ ਬੰਦੇ ਕੈਨੇਡਾ ਤੋਂ ਆਉਂਦੇ ਆ, ਕਹਿੰਦੇ ਜਿੰਨੀਆਂ ਵਧੀਆ ਸਹੂਲਤਾਂ ਤੁਸੀਂ ਇੱਥੇ ਦੇ ਰਹੇ ਹੋ, ਕੈਨੇਡਾ ਦੇ ਵਿੱਚ ਅਵੇਲੇਬਲ ਨਹੀਂ ਆ। ਸੋ ਸਾਡਾ ਨੈਰੋਬੀ ਦੇ ਵਿੱਚ ਇੱਕ ਸੈਮੀਨਾਰ ਵੀ ਹੋਇਆ ਸੀਗਾ। ਮੈਂ ਇਹਦੇ ਬਾਰੇ ਬੋਸਟ ਨਹੀਂ ਕਰਦਾ, it's a work in progress. ਜਿਵੇਂ ਅਸੀਂ ਬਹੁਤ ਸਾਰਾ ਕੁਛ ਕੀਤਾ, ਜਿਵੇਂ ਅਸੀਂ ਡਾਕਟਰਸ ਹੈਗੇ ਆ ਭਰਤੀ ਕੀਤੇ ਚੌਦਾਂ ਸੌ, ਇੱਕ ਹਜ਼ਾਰ ਨਰਸਸ ਦੀ ਭਰਤੀ ਚੱਲਦੀ ਹੈ, ਚਾਰ ਸੌ ਸਾਢੇ ਚਾਰ ਸੌ ਇਸ ਮਹੀਨੇ ਆ ਜਾਣਗੀਆਂ, ਕੁਛ ਅਗਲੇ ਮਹੀਨੇ 'ਚ ਆ ਜਾਣਗੀਆਂ। ਸਿਕਿਉਰਿਟੀ ਗਾਰਡਸ ਰੱਖੇ ਆ, ਡਾਕਟਰਸ ਨੂੰ ਸਪੈਸ਼ਲ ਜਿਹੜਾ ਇਨਸੈਂਟਿਵ ਦਿੱਤਾ ਪੰਜ ਦਸ ਪੰਦਰਾਂ ਦਾ। ਹੁਣ ਅਸੀਂ ਜਿਹੜੇ ਰਿਟਾਇਰਡ ਡਾਕਟਰ ਹੁੰਦੇ ਸੀ, ਜਿਹੜੇ ਜਿਹੜੇ ਸਪੈਸ਼ਲਿਸਟ ਹੈਗੇ ਆ, ਲੇਕਿਨ ਉਹਨਾਂ ਨੂੰ ਜਿਹੜਾ ਹੈਗਾ ਉਹ ਮਤਲਬ ਉਹ ਰਿਟਾਇਰ ਹੋ ਗਏ, ਬਟ ਉਹ ਕੰਮ ਕਰਦੇ ਆ, ਚਾਹੇ ਉਹ ਸਜੇਰੀਅਨ ਕਰਦੇ ਆ ਜਾਂ ਆਈ ਸਰਜਰੀ ਕਰਦੇ ਆ ਜਾਂ ਲੈਪਰੋ ਜਿਹੜੀ ਤੁਹਾਡੀ ਐਂਡੋਸਕੋਪਿਕ ਸਰਜਰੀ ਜਾਂ ਲੈਪਰੋਸਕੋਪਿਕ ਸਰਜਰੀ ਕਰਦੇ ਆ। ਸੋ ਅਸੀਂ ਉਹਨਾਂ ਨੂੰ ਪੈਂਹਠ ਸਾਲ ਤੱਕ ਉਹਨਾਂ ਨੂੰ ਅਸੀਂ ਰੀਇੰਪਲਾਈ ਕਰਾਂਗੇ ਉਹਨਾਂ ਨੂੰ। ਇਹਦੇ ਨਾਲ ਨਾਲ ਅਸੀਂ ਇੱਕ ਹੋਰ ਕੀਤਾ ਹੈਗਾ ਕਿ ਜਿਸ ਤਰ੍ਹਾਂ ਅਸੀਂ ਆਮ ਆਦਮੀ ਕਲੀਨਿਕ, ਅਸੀਂ ਇੰਪੈਨਲਮੈਂਟ ਮੋਡ ਲੈ ਕੇ ਆ ਰਹੇ ਹਾਂ ਵੀ ਜਿਹੜੇ ਸਾਡੇ ਜਿਵੇਂ ਲੁਧਿਆਣੇ ਦੇ ਵਿੱਚ ਤੁਹਾਡੇ ਕੋਲ ਮੈਡੀਕਲ ਸਪੈਸ਼ਲਿਸਟ ਨਹੀਂ ਆ, ਜਿਹੜੇ ਯੰਗ ਬੰਦੇ ਹੋਣਗੇ, ਅਸੀਂ ਕਹਾਂਗੇ ਸਾਨੂੰ ਤੁਸੀਂ ਤਿੰਨ ਘੰਟੇ ਘੱਟੋ ਘੱਟ ਇੱਥੇ ਲਗਾਉਣੇ ਆ, ਆਪਣੀ ਓਪੀਡੀ ਕਰਨੀ ਹੈ ਤੁਸੀਂ ਅਤੇ ਐਮਰਜੈਂਸੀ ਅਟੈਂਡ ਕਰਨੀ ਹੈ। ਸੋ ਇਹ ਅਸੀਂ ਉਹਦੇ ਵਾਸਤੇ ਵੀ ਇੰਪੈਨਲਮੈਂਟ ਮੋਡ ਹੈ ਸਾਡੀ। ਸਾਡਾ ਮਕਸਦ ਇਹ ਹੈ ਵੀ ਡਾਕਟਰ ਅਸੀਂ ਦੇ ਦਿੱਤੇ, ਨਰਸਸ ਦੇ ਦਿੱਤੀਆਂ, ਬੇਸਿਕ ਜਿਹੜੀ ਹੈਗੀ ਆ ਮੈਡੀਕਲ ਕੇਅਰ ਹੋ ਗਈ। ਹੁਣ ਜਿਹੜੀ ਸਪੈਸ਼ਲਾਈਜ਼ਡ ਕੇਅਰ ਆ, ਉਹਦੇ ਵਾਸਤੇ ਅਸੀਂ ਇੱਕ ਨਵੀਂ ਸਕੀਮ ਲੈ ਕੇ ਆ ਰਹੇ ਹਾਂ।
ਸਰ, ਕੇਂਦਰ ਕੇਂਦਰ ਦੀਆਂ ਜਿਹੜੀਆਂ ਸਕੀਮਾਂ ਵਾ, ਬੀਜੇਪੀ ਦਾ ਕਹਿਣਾ ਕਿ ਕੇਂਦਰ ਦੀਆਂ ਸਕੀਮਾਂ ਜ਼ਿਆਦਾਤਰ ਹੈਗੀਆਂ ਜਿਹੜੀਆਂ ਕਿ ਆਮ ਆਦਮੀ ਪਾਰਟੀ ਲੋਕਾਂ ਨੂੰ ਪਰੋਸ ਰਹੀ ਆ ਆਪਣਾ ਨਾਮ ਲਗਾ ਕੇ।
ਚਲੋ ਤੁਸੀਂ ਜੇ ਉਹਨਾਂ ਨੂੰ ਕਹੋ ਵੀ ਜੇ ਇਹ ਗੱਲ ਹੈ, ਤਾਂ ਮੇਰਾ ਖਿਆਲ ਘੱਟੋ ਘੱਟ ਵੀ ਜਿਹੜੇ ਹੈਗੇ ਆ ਪੰਦਰਾਂ ਸੋਲਾਂ ਰਾਜਾਂ ਦੇ ਵਿੱਚ ਜਾਂ ਯੂਨੀਅਨ ਟੈਰੀਟਰੀਜ਼ ਦੇ ਵਿੱਚ ਡਬਲ ਇੰਜਨ ਸਰਕਾਰ ਹੈ, ਟ੍ਰਿਪਲ ਇੰਜਨ ਸਰਕਾਰ ਹੈ। ਤੁਸੀਂ ਇਹ ਦੇਖ ਲਓ ਵੀ ਜਿਹੜੀ ਗੱਲ ਅਸੀਂ ਦੇ ਰਹੇ ਹਾਂ, ਜਿੰਨੀ ਕਵਰੇਜ ਅਸੀਂ ਦੇ ਰਹੇ ਹਾਂ, ਚਾਹੇ ਯੋਗਾ ਤੋਂ ਲੈ ਕੇ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ ਕਲੀਨਿਕ ਤੋਂ ਲੈ ਕੇ ਸੈਕੰਡਰੀ ਕੇਅਰ ਦੇ ਵਿੱਚ universal availability of drugs, free diagnostic ਔਰ ਸਬਸਿਡਾਈਜ਼ਡ ਡਾਇਗਨੋਸਟਿਕਸ ਔਰ ਸਰਜਰੀਜ਼, ਇਸੇ ਤਰ੍ਹਾਂ ਟਰਸ਼ਰੀ ਕੇਅਰ ਦੇ ਵਿੱਚ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ ਹਾਰਟ ਅਟੈਕ ਦੇ ਪੇਸ਼ੈਂਟਸ ਲਈ, ਔਰ ਜਿਹੜਾ ਸਟ੍ਰੋਕ ਦੇ ਪੇਸ਼ੈਂਟਸ ਲਈ, ਜਿਹੜਾ ਬ੍ਰੇਨ ਸਟ੍ਰੋਕ ਵਾਸਤੇ ਆ। ਮੈਨੂੰ ਕੋਈ ਇੱਕ ਤੁਸੀਂ ਮੈਨੂੰ ਤੁਸੀਂ ਵੀ ਪੱਤਰਕਾਰ ਹੋ, ਤੁਸੀਂ ਖੋਜੀ ਪੱਤਰਕਾਰ ਬਣੋ, ਯੈਲੋ ਜਰਨਲਿਜ਼ਮ ਸ਼ਾਇਦ ਉਹਨੂੰ ਕਹਿੰਦੇ ਹੁੰਦੇ ਸੀ, ਤੁਸੀਂ ਖੋਜੀ ਪੱਤਰਕਾਰ ਬਣੋ, ਤੁਸੀਂ ਮੈਨੂੰ ਦੱਸ ਦਿਓ ਵੀ ਬੀਜੇਪੀ ਦੇ ਡਬਲ ਇੰਜਨ ਵਾਲੀ ਸਰਕਾਰ ਦੇ ਵਿੱਚ ਕਿਹੜੇ ਸਟੇਟ ਵਿੱਚ ਇਸ ਤੋਂ ਵਧੀਆ ਸਰਵਿਸ ਦੇ ਇੱਕ ਦੱਸ ਦਿਓ ਮੈਨੂੰ ਪਲੀਜ਼।
ਤੇ ਸਰ, ਇੱਕ ਡੋਪ ਟੈਸਟ ਨੂੰ ਲੈ ਕੇ
ਹਾਂਜੀ, ਉਹਦੀ ਸਾਰੀ ਪ੍ਰੋਸੈਸ ਜਿਹੜੀ ਹੈਗੀ ਆ, ਸਾਡੇ ਐਸਐਮਓ ਸਾਹਿਬ ਨੇ, ਡਾਕਟਰ ਅਖਿਲੇਸ਼ ਨੇ ਔਰ ਡਾਕਟਰ ਸਾਹਿਬ ਨੇ ਜਿਹੜਾ ਹੈਗਾ ਆਪਣੇ ਰਮਨ ਜੀ ਨੇ, ਇਹਨਾਂ ਨੇ ਉਹਦੀ ਸਾਰੀ ਪ੍ਰੋਸੈਸ ਸਾਰੀ ਟਰਾਂਸਪੇਰੈਂਟ ਕਰਤੀ ਹੈ। ਤੁਸੀਂ ਦੇਖ ਲਿਆ, ਉੱਥੇ ਜਿਹੜੇ ਬੰਦੇ ਦੀ ਫਾਈਲ ਹੋਏਗਾ ਉਹੀ ਆਏਗਾ। ਨਾਲ ਦੀ ਨਾਲ ਸਾਰਾ ਡਾਟਾ ਅਸੀਂ ਜਿੰਨੀ ਸਾਡੀ ਇਹਨੂੰ ਇਹਨੂੰ ਅਸੀਂ ਜਿਹੜਾ ਹੈਗਾ ਨਾ ਜੀ ਈ ਸਰਵਿਸ ਵੀ ਸਾਰਾ ਅਸੀਂ ਜਿਹੜਾ ਹੈਗਾ ਔਨਲਾਈਨ ਆ ਸਾਡਾ ਸਾਰਾ ਸਿਸਟਮ। ਚਾਹੇ ਅਸੀਂ ਕੋਈ ਨਸ਼ੇ ਦੀਆਂ ਗੋਲੀਆਂ ਦੇਣੀਆਂ, ਡੋਪ ਟੈਸਟ ਹੋਣਾ, ਉਹ ਪੁਲਿਸ ਵਾਲਿਆਂ ਨੂੰ ਵੀ ਇਨਫੋਰਮੇਸ਼ਨ ਨਾਲ ਦੀ ਚੱਲ ਜਾਊਗੀ ਵੀ ਅੱਜ ਆਹ ਬੰਦੇ ਆਏ ਆ, ਇੱਥੇ ਹੀ ਸਾਰਾ ਕੁਝ ਹੋਣਾ ਉਹਨਾਂ ਦਾ, ਡਾਕਟਰ ਨੇ ਇੱਥੇ ਆਉਣਾ, ਉਹਨਾਂ ਨੇ ਕਿਤੇ ਨਹੀਂ ਜਾਣਾ, ਕੋਈ ਹੇਰਾ ਫੇਰੀ ਦਾ ਸਕੋਪ ਨਹੀਂ ਹੈ। ਉਹ ਪੁਲਿਸ ਨੂੰ ਇਨਫੋਰਮੇਸ਼ਨ ਚੱਲ ਜਾਏਗੀ ਵੀ ਅੱਜ ਇੰਨੇ ਬੰਦਿਆਂ ਦੇ ਇਹਨਾਂ ਦਾ ਡੋਪ ਟੈਸਟ ਹੋ ਗਿਆ ਤੇ ਆਹ ਇਹਨਾਂ ਦਾ ਰਿਜ਼ਲਟਸ ਆ। ਵੈਸੇ ਵੀ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਆ, ਉਹਨਾਂ ਵਿੱਚ ਅਸੀਂ WhatsApp 'ਤੇ ਕਰਤਾ ਕਿ ਜਿਹੜਾ ਪੇਸ਼ੈਂਟਸ ਆ, ਸਾਰੀ ਇਨਫੋਰਮੇਸ਼ਨ ਉਹਨੂੰ ਚਲੀ ਜਾਂਦੀ ਹੈ ਉਹਦੀ। ਇਸੇ ਤਰ੍ਹਾਂ ਅਸੀਂ ਮੈਡੀਕਲ ਕਾਲਜ ਦੇ ਵਿੱਚ ਮੈਂ ਸ਼ੁਰੂ ਕਰਕੇ ਆਇਆ ਇਹ ਸਾਰਾ ਅ, ਪਟਿਆਲੇ ਤੋਂ। ਅਸੀਂ ਸਾਰੀਆਂ ਜਿੰਨੀਆਂ ਸਾਡੀਆਂ ਹੈਲਥ ਸਰਵਿਸਿਜ਼ ਹੈ, ਸਾਰੀ ਇਨਫੋਰਮੇਸ਼ਨ ਜਿਹੜੀ ਆ ਔਨਲਾਈਨ ਹੋਏਗੀ, ਪੇਸ਼ੈਂਟ ਨਾਲ ਸ਼ੇਅਰ ਹੋਏਗੀ। ਹਾਂ, ਜਿਹੜੀ ਇਨਫੋਰਮੇਸ਼ਨ ਲੋਕਾਂ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ ਜਾਂ ਪੁਲਿਸ ਨਾਲ ਨਹੀਂ ਸ਼ੇਅਰ ਕੀਤੀ ਜਾ ਸਕਦੀ without patient's consent, that's about the medical condition of the person. Suppose ਕਿਸੇ ਨੂੰ ਕੋਈ H I V AIDS positive ਹੈ, ਤਾਂ ਅਸੀਂ ਉਹਦੀ ਕਾਉਂਸਲਿੰਗ ਕਰਕੇ, ਉਹਦਾ ਇੱਕ ਪ੍ਰੋਟੋਕਾਲ ਹੈ ਸਾਡਾ, ਜਾਂ ਹੋਰ ਕੋਈ ਕਿਸੇ ਨੂੰ ਕੈਂਸਰ ਹੋ ਗਿਆ ਸੀ, ਅਗਲੇ ਨੂੰ ਦੱਸ ਦੇਣੀ, ਅਗਲਾ ਜਾ ਕੇ ਸੁਸਾਈਡ ਕਰ ਲਏਗਾ ਜੀ, ਕੁਝ ਹੋਰ ਕਰ ਲਏਗਾ ਤੇ ਆਪਣੇ ਆਪ ਨੂੰ ਹਾਰਮ ਕਰਨ ਦੀ ਕੋਸ਼ਿਸ਼ ਕਰੇਗਾ। ਸੋ ਉਹਦੇ ਵਿੱਚ ਜਿਹੜੀ ਹੈਗੀ ਇਨਫੋਰਮੇਸ਼ਨ, ਉਹਦਾ ਐਜ਼ ਪਰ ਲਾ ਅਸੀਂ ਸਿਰਫ ਸਿਰਫ ਆਨਰੇਬਲ ਕੋਰਟਸ ਨੂੰ ਦੇ ਸਕਦੇ ਹਾਂ ਔਨ there specific instructions. ਉਹ ਪਬਲਿਕ ਨਾਲ ਸ਼ੇਅਰ ਨਹੀਂ ਕੀਤੀ ਜਾ ਸਕਦੀ। ਬਾਕੀ ਜਿਹੜੀ ਜਿੱਥੇ ਵੀ ਸਾਨੂੰ ਹੈਗਾ, we will make it totally transparent. ਠੀਕ ਹੈ।
ਸਰ, ਡੇਂਗੂ ਨੂੰ ਲੈ ਕੇ ਕੀ?
ਸਰ, ਡੇਂਗੂ ਨੂੰ ਲੈ ਕੇ ਕੀ ਸਿਚੁਏਸ਼ਨ ਹੈ ਪੰਜਾਬ ਦੇ ਵਿੱਚ?
ਦੇਖੋ, ਡੈਂਗੀ ਦੇ ਨਾਲ ਅ, ਜੇ ਮੈਂ ਗੱਲ ਕਰਾਂ ਵੀ ਸਾਡੀ ਬਹੁਤ ਅੱਛੀ ਸਿਚੁਏਸ਼ਨ ਸੀ ਔਰ ਅਸੀਂ ਇਹ ਪਹਿਲੀ ਵਾਰੀ ਹੈ ਕਿ ਅਸੀਂ ਜਿਹੜੇ ਤੁਹਾਡੇ ਅ, ਅ, ਪਹਿਲਾਂ ਸਾਡੇ ਕੋਲੇ ਬਾਰਾਂ ਸੌ ਬਰੀਡਿੰਗ ਚੈੱਕਰ ਕਹਿੰਦੇ ਆ ਉਹਨਾਂ ਨੂੰ, ਉਹ ਜਾ ਕੇ ਚੈੱਕ ਕਰਦੇ ਸੀ। ਬਾਰਾਂ ਸੌ ਬੰਦੇ ਕਿੰਨਾ ਚੈੱਕ ਕਰਨਗੇ? ਅਸੀਂ ਵੀਹ ਹਜ਼ਾਰ ਆਸ਼ਾ ਵਰਕਰਸ, ਉਹਨਾਂ ਨੂੰ ਬਰੀਡਿੰਗ ਚੈੱਕਰ ਦੀ ਜਿਹੜੀ ਹੈਗੀ ਟ੍ਰੇਨਿੰਗ ਦਿੱਤੀ ਆ ਤੇ ਛੱਤੀ ਹਜ਼ਾਰ ਨਰਸਿੰਗ ਸਟੂਡੈਂਟ ਨੂੰ ਅਸੀਂ ਟ੍ਰੇਨਿੰਗ ਦਿੱਤੀ ਆ ਤੇ ਅਸੀਂ ਹੁਣ ਘਰ ਘਰ ਜਾ ਕੇ ਕਰਦੇ ਆ। ਇਹਦੇ ਚ ਬੇਸਿਕਲੀ ਇਸ਼ੂ ਸੈਨੀਟੇਸ਼ਨ ਦਾ ਹੈਗਾ। ਪਿਛਲੇ ਇੱਕ ਡੇਢ ਮਹੀਨੇ ਤੋਂ ਕੇਸ ਵਧੇ ਆ ਸਾਡੇ ਜੀ, which is a matter of concern. ਉਹਦੇ ਚ ਲੁਧਿਆਣਾ ਵੀ ਸੀ, ਉਹਦੇ ਚ ਮੇਰਾ ਆਪਣਾ ਹੋਮ ਡਿਸਟ੍ਰਿਕਟ ਪਟਿਆਲਾ ਵੀ ਸੀ, ਉਹਦੇ ਚ ਫਾਜ਼ਿਲਕਾ ਵੀ ਸੀ ਔਰ ਇਸ ਵਾਰੀ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਔਰ ਅ, ਜਿਹੜਾ ਹੁਣ ਬਸ ਦਸ ਪੰਦਰਾਂ ਦਿਨ ਦੇ ਵਿੱਚ ਹੁਣ ਉਹਦੇ ਘਟਣੇ ਸ਼ੁਰੂ ਹੋ ਗਿਆ ਕੇਸਿਸ ਆਲਰੇਡੀ। ਦਸ ਪੰਦਰਾਂ ਦਿਨ ਦੇ ਵਿੱਚ ਡੈਂਗੀ ਦਾ ਜਿਹੜਾ ਹੈਗਾ ਪ੍ਰਕੋਪ ਓਵਰ ਹੋ ਜਾਏਗਾ। ਤੇ ਇਸ ਵਾਰੀ ਸਾਡਾ ਜਿਹੜੇ ਕੇਸਿਸ ਆ, ਮੈਂ ਦੋ ਹਜ਼ਾਰ ਤੇਈ 'ਚ ਹੜ੍ਹ ਆਏ ਸੀ, ਲੇਕਿਨ ਉਹ ਲਗਾਤਾਰ ਬਾਰਿਸ਼ਾਂ ਨਹੀਂ ਹੋਈ ਸੀ ਚਾਰ ਮਹੀਨੇ। ਇਸ ਵਾਰੀ ਉਸ ਤੋਂ ਕਿਤੇ ਜ਼ਿਆਦਾ ਬਾਰਿਸ਼ਾਂ ਹੋਈਆਂ, ਉਹਦੇ ਨਾਲੋਂ ਸਾਡੇ ਸੱਠ ਸੱਤਰ ਪਰਸੈਂਟ ਘੱਟ ਹੈ ਜੀ ਸਾਡੇ ਕੇਸਿਸ। ਅਤੇ ਫਿਰ ਵੀ ਸਾਡੀਆਂ ਜਿਹੜੀਆਂ ਡੈਥਸ ਹੈਗੀਆਂ, ਹੁਣ ਰੀਸੈਂਟਲੀ ਤਿੰਨ ਜਾਂ ਚਾਰ ਡੈਥਸ ਕਨਫਰਮ ਹੋਈਆਂ ਡੈਂਗੀ ਕਰਕੇ, ਜਿਹਨੂੰ ਡੈਂਗੀ ਸ਼ੌਕ ਸਿੰਡਰੋਮ ਕਹਿੰਦੇ ਆ।
ਜਿਹੜੇ ਕਿ ਅਸੀਂ ਉਹਨਾਂ ਦੀ ਮੋਨੀਟਰਿੰਗ ਕਰ ਰਹੇ ਹਾਂ। ਜਿੱਥੇ ਵੀ ਡੈਂਗੀ ਦਾ ਕੇਸ ਹੈ, ਉਹਦੇ ਵਿੱਚ ਰੈਗੂਲਰਲੀ ਮੇਰਾ ਸਟਾਫ ਚੰਡੀਗੜ੍ਹ ਤੋਂ ਬੈਠ ਕੇ ਉਹਨਾਂ ਨੂੰ ਕਾਲ ਕਰ ਰਿਹਾ। ਡੇਲੀ ਮੈਂ ਸ਼ਾਮ ਨੂੰ ਇਹਦਾ ਰਿਵਿਊ ਕਰਦਾ ਵੀ ਕਿਹੜੇ ਕਿਹੜੇ ਜ਼ਿਲ੍ਹੇ 'ਚ ਕਿੰਨੇ ਕੇਸਸ ਆਏ ਆ। ਉਹਨਾਂ ਸਾਰਿਆਂ ਨੂੰ ਕਾਲ ਜਾਂਦੀ ਆ, ਉਹਨਾਂ ਤੋਂ ਚੈੱਕ ਕੀਤਾ ਜਾਂਦਾ ਵੀ ਤੁਹਾਡੇ ਆਸੇ-ਪਾਸੇ ਸੌ ਘਰਾਂ ਦੇ ਵਿੱਚ ਚੈਕਿੰਗ ਹੋ ਗਈ। ਹੰਡਰਡ ਹਾਊਸ ਨੂੰ ਚੈੱਕ ਕਰਦੇ ਹਾਂ। ਲਾਰਵਾ ਜਿਹੜਾ ਹੈਗਾ, ਅਸੀਂ ਉਹ ਲੱਖਾਂ ਘਰਾਂ ਦੇ ਵਿੱਚ ਲੱਭ ਕੇ ਉਹਨੂੰ ਡਿਸਟਰੋਏ ਕਰ ਚੁੱਕੇ ਹਾਂ, ਕੰਟੇਨਰਸ ਦੇ ਵਿੱਚ ਡਿਸਟਰੋਏ ਕਰ ਸਕੇ ਹਾਂ। ਇੱਥੇ ਸਾਨੂੰ ਲੋਕਾਂ ਦੀ ਕੋਆਪਰੇਸ਼ਨ ਦੀ ਲੋੜ ਹੈ, ਮੀਡੀਆ ਦੀ ਕੋਆਪਰੇਸ਼ਨ ਦੀ ਲੋੜ ਹੈ ਕਿ ਜਿਹੜਾ ਤੁਹਾਡੇ ਘਰ ਦੇ ਵਿੱਚ ਪੁਰਾਣਾ ਫਰਿੱਜ ਆ, ਉਹਦੇ ਨੀਚੇ ਟਰੇ ਆ, ਉਹਦੇ 'ਚ ਬਰੀਡ ਕਰਦਾ ਹੈ, ਘਰ ਦੇ ਵਿੱਚ ਕਰਦਾ ਹੈ। ਜਿਹੜਾ ਤੁਹਾਡੇ ਡੈਜ਼ਰਟ ਕੂਲਰ ਹੈ, ਉਹਦੇ 'ਚ ਅੱਜ ਕੱਲ੍ਹ ਮੌਸਮ ਚੇਂਜ ਹੋ ਗਿਆ, ਉਹਦੇ 'ਚ ਪਾਣੀ ਪਾਉਣ ਦੀ ਲੋੜ ਨਹੀਂ, ਉਹਨੂੰ ਸੁਕਾ ਦਿਓ। ਜਿਹੜਾ ਪੰਛੀਆਂ ਲਈ, ਕੁੱਤਿਆਂ ਵਾਸਤੇ, ਮਵੇਸ਼ੀਆਂ ਵਾਸਤੇ ਤੁਸੀਂ ਪਾਣੀ ਬਾਹਰ ਰੱਖ ਦਿਓ ਗਲੀਆਂ ਦੇ ਵਿੱਚ, ਉਹਨੂੰ ਡੋਲ੍ਹ ਦਿਓ, ਦੁਬਾਰਾ ਭਰ ਦਿਓ। ਹਫ਼ਤੇ 'ਚ ਦੋ ਵਾਰੀ ਕਰੋ, ਇੱਕ ਵਾਰੀ ਸ਼ੁੱਕਰਵਾਰ ਨੂੰ ਜ਼ਰੂਰ ਕਰੋ। ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਕੰਪੇਨ ਦਾ ਬਹੁਤ ਅੱਛਾ ਇਫੈਕਟ ਆਇਆ। ਸੋ ਇਹ ਬਹੁਤ ਅੱਛਾ ਜਿਹੜਾ ਹੈਗਾ, ਜੇ ਲੋਕਾਂ ਦੀ ਸਾਨੂੰ ਇੰਨੀ ਕੋਆਪਰੇਸ਼ਨ ਮਿਲ ਜਾਏ। ਔਰ ਜਿਹੜੇ ਲੋਕਲ ਬਾਡੀਜ਼ ਆ, ਉਹਨਾਂ ਨੂੰ ਮੈਂ ਇੱਥੇ ਬੁਲਾਇਆ ਵੀ ਹੈ ਜੀ ਅੱਜ, urban local bodies, rural local bodies, ਉਹਨਾਂ ਦੇ ਨਾਲ ਅਸੀਂ ਕਹਿੰਦੇ ਵੀ ਆਪਣੇ ਸੈਨੀਟੇਸ਼ਨ ਨੂੰ ਇੰਪਰੂਵ ਕਰੋ। ਫਿਊਮੀਗੇਸ਼ਨ ਹੋ ਰਹੀ ਆ, ਤੁਸੀਂ ਦੱਸ ਦਿਓ ਮੈਨੂੰ, ਲੋਕਾਂ ਨੂੰ ਪੁੱਛ ਲਓ, ਮੈਂ ਫੋਨ ਕਰਕੇ ਪੁੱਛਦਾ, ਕਹਿੰਦੇ ਹਾਂ ਜੀ ਧੂਏ ਦੀ ਮਸ਼ੀਨ ਆਈ ਸੀ, ਸਪਰੇਅ ਵੀ ਕਰਕੇ ਗਏ ਆ, ਸਾਨੂੰ ਦੱਸ ਕੇ ਵੀ ਗਏ ਆ, ਫੀਵਰ ਸਰਵੇ ਵੀ ਹੋਇਆ। ਸੋ ਅਸੀਂ ਇੰਟੈਂਸੀਫਾਈਡ ਕੰਪੇਨ ਚਲਾ ਰਹੇ ਹਾਂ ਜੀ, ਸੋ ਉਹਦੇ ਰਿਜ਼ਲਟਸ ਆ ਰਹੇ ਆ, ਅੱਛੇ results।
Okay, thank you sir.
ਹੈ ਕੀ ਕੀ ਅੱਜ ਮੀਟਿੰਗ ਹੋਈ ਹੈ, ਕੀ ਕੀ ਜਿਹੜੇ ਡਾਇਰੈਕਸ਼ਨ ਦਿੱਤੀ?
ਦੇਖੋ, ਸਾਡੇ ਸਾਰੇ ਜਿੰਨੇ ਵੀ ਸੀਨੀਅਰ ਮੈਡੀਕਲ ਅਫਸਰ, ਸਿਵਲ ਸਰਜਨ ਔਰ ਜਿਹੜੇ ਲੋਕਲ ਇੱਥੇ ਦੇ ਐਸਐਮਓ ਸਾਰੇ ਸੀਗੇ, ਔਰ ਬੜਾ ਅੱਛਾ ਇੱਕ ਮੈਂ ਕਹੂੰਗਾ ਪੋਜ਼ੀਟਿਵ ਜਿਹੜੀ ਚੇਂਜ ਹੈਗੀ ਆ ਸਟਾਫ ਦੇ ਐਟੀਟਿਊਡ 'ਚ ਵੀ ਔਰ ਪੇਸ਼ੈਂਟਸ ਦੇ ਵਿੱਚ ਵੀ, ਜਿਹੜਾ ਹੈਗਾ ਇੱਕ ਵਿਜ਼ੀਬਲ ਲੋਕਾਂ 'ਚ ਐਪਰੀਸੀਏਸ਼ਨ ਹੈ ਕਿ ਪਹਿਲਾਂ ਨਾਲੋਂ ਚੀਜ਼ਾਂ ਬਹੁਤ ਇੰਪਰੂਵ ਕਰ ਰਹੀਆਂ। ਤੇ ਤੁਸੀਂ ਵੀ ਮੀਡੀਆ ਵਾਲੇ ਤੁਸੀਂ ਦੱਸ ਦਿਓ, ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ ਜੀ। ਸੋ ਇਹ ਜਿਹੜਾ ਇਹ ਵੀ ਵਨ ਸਖੀ ਸੈਂਟਰ ਹੈ ਵੀ ਹਸਪਤਾਲ ਦੇ ਵਿੱਚ ਹੈ। ਇਹਦੇ ਵਿੱਚ ਵੀ ਜਿਹੜਾ ਮਕਸਦ ਹੈ ਉਹ ਹੀਲਿੰਗ ਦਾ ਹੀ ਹੈ ਕਿ ਜਿਹੜੀ ਵੀ ਕੋਈ ਟਰਾਮਾਟਾਈਜ਼ਡ ਸਪੈਸ਼ਲੀ ਔਰਤ ਹੈਗੀ ਆ, ਜਿਹਨੂੰ ਕਿਸੇ ਤਰ੍ਹਾਂ ਵੀ ਉਹਦੀ ਕੋਈ ਐਕਸਪਲੋਇਟੇਸ਼ਨ ਹੋਈ ਆ ਜਾਂ ਉਹਦੇ ਨਾਲ ਕੋਈ ਜ਼ਿਆਦਤੀ ਹੋਈ ਆ, ਤਾਂ ਉਹ ਵੇਅਰ ਟੂ ਗੋ, ਮਤਲਬ ਘੱਟੋ ਘੱਟ ਇੱਕ ਸੈਂਟਰ ਇੱਥੇ ਹੈਗਾ ਜਿੱਥੇ ਉਹਨੂੰ ਮਤਲਬ ਕਿ ਇੱਕ ਸਨੇਹ ਪਿਆਰ ਵੀ ਮਿਲੇਗਾ, ਇਹਦੇ ਨਾਲ ਜਿਹੜੀ ਉਹਨੂੰ medical aid, psycho social support, legal aid ਔਰ ਸ਼ੈਲਟਰ ਰਹਿਣ ਦਾ ਜਿਹੜਾ ਸ਼ਾਰਟ ਸਟੇ ਆ ਉਹਦੇ ਵਾਸਤੇ, ਜੇ ਬੱਚੇ ਹੋਣਗੇ ਉਹਨਾਂ ਵਾਸਤੇ ਵੀ, ਉਹ ਘੱਟੋ ਘੱਟ ਇੱਥੇ ਆ ਕੇ ਸ਼ੀ can feel secure ਕਿ ਵੀ ਮੈਂ then she can think ਵੀ ਮੈਂ ਹੁਣ ਆਪਣੀ ਜ਼ਿੰਦਗੀ ਬਾਰੇ how to rebuild my life, how to cope with it, ਜਿਹੜਾ ਉਹਦੇ ਨਾਲ ਹੋਇਆ ਟਰੋਮੈਟਿਕ ਐਕਸਪੀਰੀਅੰਸ ਉਹਨੂੰ ਓਵਰਕਮ ਕਿੱਦਾਂ ਕਰਨਾ। ਸੋ ਇਹ ਵੀ ਇੱਕ ਸਮੇਂ ਦੀ ਲੋੜ ਹੈ ਜੀ। ਵੈਸੇ ਤਾਂ ਇਹ ਸਾਡੇ ਸਮਾਜ ਵਾਸਤੇ ਇੱਕ ਬਹੁਤ ਅੱਛੀ ਗੱਲ ਨਹੀਂ ਹੈ ਕਿ ਅਸੀਂ ਆਪਣੀ ਔਰਤਾਂ ਨੂੰ ਇਸ ਤਰ੍ਹਾਂ ਟਰੀਟ ਕਰੀਏ। ਅਸੀਂ ਆਪਣੇ ਆਪ ਨੂੰ ਗੁਰੂਆਂ ਪੀਰਾਂ ਦੀ ਧਰਤੀ ਔਰ ਹਾਂ ਵੀ ਅਸੀਂ ਤੇ ਸਾਨੂੰ ਜਿਹੜਾ ਸਮਾਜ ਹੈ ਉਹਨੂੰ ਵੀ ਆਪਣਾ ਜਿਹੜਾ ਐਟੀਟਿਊਡ ਵੀ ਔਰਤ ਪ੍ਰਤੀ ਔਰ ਬੱਚਿਆਂ ਪ੍ਰਤੀ ਉਹ ਚੇਂਜ ਕਰਨਾ ਚਾਹੀਦਾ।
ਸਰ, ਜਿਹੜੇ ਕਈ ਹਸਪੀਟਲ ਨੇ, ਸਿਵਲ ਹਸਪਤਾਲ 'ਚ ਜ਼ਿਆਦਾ ਭੀੜ ਪੈ ਜਾਂਦੀ, ਜਿਹੜੇ ਬਾਕੀ ਦੇ ਹਸਪੀਟਲ ਵੀ ਬਣੇ ਆ, ਉਹ 'ਚ ਸਰ ਡਾਕਟਰ ਨਹੀਂ ਹੈਗੇ ਜਾਂ ਕੰਮ ਨਹੀਂ ਉੱਥੇ ਹੋ ਪਾ ਰਿਹਾ ਸਰ।
ਹਾਂ, ਡਾਕਟਰ ਭਰਤੀ ਕੀਤੇ ਆ ਜੀ ਅਸੀਂ। ਇੱਕ ਰਿਕਾਰਡ ਜਿਹੜਾ ਤੁਸੀਂ ਕਹਿ ਲਓ ਵੀ ਇੱਕ ਹਜ਼ਾਰ ਡਾਕਟਰ ਹੈ, ਮਤਲਬ ਕਦੇ ਹੋਇਆ ਨਹੀਂ ਇਸ ਤਰ੍ਹਾਂ। ਇੱਕ ਹਜ਼ਾਰ ਨਰਸਸ ਭਰਤੀ ਕਰ ਰਹੇ ਹਾਂ ਔਰ ਸਪੈਸ਼ਲਿਸਟ ਜਿਹੜੇ ਹੈਗੇ ਆ, ਅਸੀਂ ਇੰਪੈਨਲਮੈਂਟ ਬੋਰਡ 'ਤੇ ਜਿਹੜੇ ਰਿਟਾਇਰ ਹੋਏ ਉਹਨਾਂ ਨੂੰ ਵੀ ਰੱਖ ਰਹੇ ਹਾਂ, ਨਵੇਂ ਭਰਤੀ ਕਰ ਰਹੇ ਹਾਂ, ਜਿਹੜੇ ਜਿਹੜੇ ਪੀਜੀ ਕਰਕੇ ਆਉਂਦੇ ਆ ਉਹਨਾਂ ਨੂੰ ਡਾਇਰੈਕਟ ਜਿਹੜੀ ਅਸੀਂ ਇੰਪਲੋਇਮੈਂਟ ਦੇ ਰਹੇ ਹਾਂ।
ਜੀ।
ਸੋ ਡਾਕਟਰਾਂ ਦੀ ਭਰਤੀ ਵੀ ਚੱਲਦੀ ਹੈ ਜੀ। ਇਹ ਜਿਹੜਾ ਪਿਛਲੇ ਪੰਦਰਾਂ ਵੀਹ ਸਾਲ ਦਾ ਗੈਪ ਸੀਗਾ, ਉਹ ਅਸੀਂ ਮਤਲਬ ਤੁਸੀਂ ਕਹਿ ਲਓ ਵੀ ਮੈਜੋਰਟੀ ਅਸੀਂ ਕਵਰ ਕਰਤਾ, ਜਿਹੜਾ ਬਾਕੀ ਵੀ ਪੱਚੀ ਪਰਸੈਂਟ ਰਹਿੰਦਾ, ਉਹ ਵੀ ਅਸੀਂ ਅਗਲੇ ਸਾਲ 'ਚ ਕਵਰ ਕਰ ਦਾਂਗੇ।
ਜੀ ਸਰ। ਇੱਕ ਸਰ, ਮੁਹੱਲਾ ਸੁਧਾਰ ਕਲੀਨਿਕ ਦੀ ਜੇ ਗੱਲ ਕਰੀਏ ਸਰ, ਸੈਂਟਰ ਕਹਿ ਰਹੀ ਹੈ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਬੋਰਡ ਲੱਗਣੇ ਚਾਹੀਦੇ ਹੈ, ਜਦਕਿ ਸਰ ਕੱਲ੍ਹ ਜਲੰਧਰ ਵੀ ਇੱਕ ਮਾਮਲਾ ਹੈ ਕਿ ਸੈਂਟਰ ਤੋਂ ਟੀਮ ਆਈ ਹੈ ਤੇ ਉਸ ਤੋਂ ਬਾਅਦ ਸਰ ਜੋ ਕਿ ਮੁਹੱਲਾ ਕਲੀਨਿਕ ਦਾ ਬੋਰਡ ਹਟਾ ਤਾ।
ਸਰ, ਡੇਂਗੂ ਦਾ ਪਿਛਲੀ
ਸਰ, ਇੱਕ ਵਿਵਾਦ ਚੱਲ ਕੀ ਰਿਹਾ ਵਾ ਜੀ?
ਦੇਖੋ, ਸੈਂਟਰ ਦਾ ਜਿਹੜਾ ਹੈਗਾ ਉਹ ਉਹਨਾਂ ਨੇ ਕਿਹਾ ਸੀ ਵੀ ਆਯੁਸ਼ਮਾਨ ਆਰੋਗਿਆ ਮੰਦਰ, ਅਤੇ ਸਾਡਾ ਇਹ ਸੀਗਾ ਕਿ ਤੁਸੀਂ ਉਹਨੂੰ ਨਾ ਜਿਹੜਾ ਮੰਦਰ ਗੁਰਦੁਆਰੇ ਦੇ ਚੱਕਰ 'ਚ ਨਾ ਪਾਓ, ਅਤੇ ਉਹ ਨੱਡਾ ਸਾਹਿਬ ਨੇ ਸਾਡੀ ਗੱਲ ਮੰਨ ਲਈ, ਉਹਨਾਂ ਨੇ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਕਰਤਾ।
ਜੀ ਸਰ। ਬਿਲਕੁਲ।
ਅਸੀਂ ਉਹ ਬ੍ਰਾਂਡਿੰਗ ਕਰਤੀ ਆ, ਕੋਈ ਇਸ਼ੂ ਨਹੀਂ ਹੈ। ਸਾਡੇ ਵਾਸਤੇ ਮਰੀਜ਼ਾਂ ਦੀ ਸਿਹਤ, ਮਰੀਜ਼ਾਂ ਨੂੰ ਦਵਾਈ ਦੇਣੀ, ਜਿਹੜੀ ਅਸੀਂ ਸਰਵਿਸਿਜ਼ ਦੇ ਰਹੇ ਹਾਂ, ਮੈਂ ਦਾਅਵੇ ਨਾਲ ਕਹਿੰਦਾ ਜੀ, ਚਾਹੇ ਅਸੀਂ ਯੋਗਾ ਕਰਾ ਰਹੇ ਹਾਂ, ਤੁਹਾਡੇ ਸ਼ਹਿਰ 'ਚ ਹੋ ਰਿਹਾ, ਚਾਹੇ ਆਮ ਆਦਮੀ ਕਲੀਨਿਕ ਦੇ ਵਿੱਚ ਅਸੀਂ ਸੰਤਾਲੀ ਡਾਇਗਨੋਸਟਿਕ ਟੈਸਟ ਕਰਦੇ ਹਾਂ ਔਰ ਇੱਕ ਸੌ ਸੱਤ ਮੈਡੀਸਨ ਦੇ ਰਹੇ ਹਾਂ ਔਰ ਲੋਕਾਂ ਨੂੰ ਮਿਲ ਰਹੀਆਂ, ਲੋਕ ਬਹੁਤ ਖੁਸ਼ ਆ ਆਮ ਆਦਮੀ ਕਲੀਨਿਕ ਨਾਲ। ਇਸੇ ਤਰ੍ਹਾਂ ਤਕਰੀਬਨ ਸਾਢੇ ਤਿੰਨ ਸੌ ਮੈਡੀਸਨ ਜਿਹੜੀਆਂ ਹੈਗੀਆਂ, ਤੁਹਾਡਾ ਜਿਵੇਂ ਡਿਸਟ੍ਰਿਕਟ ਹਸਪਤਾਲ ਹੈ, ਉੱਥੇ ਐਸੈਂਸ਼ੀਅਲ ਡਰੱਗ ਲਿਸਟ ਅਸੀਂ ਐਕਸਪੈਂਡ ਕੀਤੀ ਆ। ਹੱਬ ਐਂਡ ਸਪੋਕ ਦੇ ਵਿੱਚ ਤੁਹਾਡੇ ਸੀ ਐਮ ਸੀ ਦੇ ਵਿੱਚ ਜਿਹੜੇ ਜਿਨ੍ਹਾਂ ਨੂੰ ਕੋਈ ਬ੍ਰੇਨ ਸਟ੍ਰੋਕ ਹੋ ਜਾਂਦਾ, ਉਹਨਾਂ ਦਾ ਆਪਰੇਸ਼ਨ ਫ੍ਰੀ ਹੋ ਰਿਹਾ। ਇਸੇ ਤਰ੍ਹਾਂ ਡੀ ਐਮ ਸੀ 'ਚ ਸਾਡਾ government medical college Amritsar, Patiala, heart ਦਾ ਜਿਹੜਾ ਹੈਗਾ ਉਹ ਜਿਹੜਾ ਤੁਹਾਡਾ ਦਸੂਹੇ ਦੇ ਵਿੱਚ, ਦੁਰਾਹੇ ਦੇ ਵਿੱਚ, ਤਰਨ ਤਾਰਨ ਦੇ ਵਿੱਚ ਲੋਕਾਂ ਦਾ ਜਿਹੜਾ ਤੀਹ ਹਜ਼ਾਰ ਦਾ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਨੀਅਰੈਸਟ ਹਸਪਤਾਲ, ਚਾਹੇ ਸਰਕਾਰੀ ਹਸਪਤਾਲ ਅੰਮ੍ਰਿਤਸਰ ਹੋਵੇ, ਪਟਿਆਲੇ ਹੋਵੇ ਜਾਂ ਪ੍ਰਾਈਵੇਟ ਹਸਪਤਾਲ ਹੋਵੇ, ਉੱਥੇ ਸ਼ਿਫਟ ਕਰਕੇ ਉਹਨਾਂ ਦੇ ਸਟੈਂਟ ਵਗੈਰਾ ਸਾਰਾ ਕੁਝ ਫ੍ਰੀ ਪੈ ਰਿਹਾ ਹੈਗਾ। ਸੋ ਇਹ ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਮੈਂ ਚੈਲੰਜ ਕਰਦਾ ਵੀ ਜਿਹੜੇ ਬੰਦੇ ਸਿਰਫ ਗੱਲ ਫੋਟੋਆਂ ਦੀ ਕਰਦੇ ਆ ਵੀ ਫੋਟੋ ਕੀ ਲਾਉਂਦੇ ਆ, ਉਹਨਾਂ ਨੂੰ ਕੋਈ ਫੋਟੋਆਂ ਦੀ ਗੱਲ ਨਾ ਕਰੋ, ਸਰਵਿਸਿਜ਼ ਦੀ ਗੱਲ ਕਰੋ।
ਜੀ ਜੀ
ਕਿਸੇ ਵੀ ਜਿਹੜੀ ਡਬਲ ਇੰਜਨ ਸਰਕਾਰ ਹੈ ਬੀਜੇਪੀ ਦੀ, ਮੈਨੂੰ ਇਸ ਤੋਂ ਬਿਹਤਰ ਮਾਡਲ ਦਿਖਾ ਦੇਣ ਉਹਦੇ 'ਚ, ਅਤੇ ਅਸੀਂ ਉਹਨਾਂ ਦੀ ਸਾਰੀਆਂ ਗੱਲਾਂ ਮੰਨ ਲੈਣਗੇ, ਨਹੀਂ ਸਾਡੀ ਕੋਈ ਗੱਲ ਮੰਨ ਲੈਣ। ਸਾਡਾ ਰੋਡ ਸੇਫਟੀ ਵਾਲਾ ਜਿਹੜਾ ਹੈਗਾ ਸੜਕ ਸੁਰੱਖਿਆ ਫੋਰਸ ਐਂਡ ਜਿਹੜਾ ਫਰਿਸ਼ਤੇ ਸਕੀਮ ਹੈ, ਇਹ ਦੁਨੀਆ ਦੀ ਬੈਸਟ ਸਕੀਮ ਹੈ। ਔਰ ਸਾਡਾ ਜਿਹੜਾ ਇਹ ਹੈਗਾ ਸਟ੍ਰੋਕ ਪ੍ਰੋਜੈਕਟ ਔਰ ਜਿਹੜਾ ਸਾਡਾ ਸਟੈਮੀ ਪ੍ਰੋਜੈਕਟ ਹੈ, ਇਹਦੀ ਗਲੋਬਲ ਚਰਚਾ ਹੋ ਰਹੀ ਹੈ।
ਜੀ ਸਰ।
ਜਿਹੜਾ ਸਡਨ ਕਾਰਡੀਅਕ ਡੈਥ 'ਤੇ ਸਾਡਾ ਪ੍ਰੋਜੈਕਟ ਹੈ, ਉਹਦੀ ਗਲੋਬਲ ਚਰਚਾ ਹੋ ਰਹੀ ਹੈ ਔਰ ਇਹਨੂੰ ਸਾਰੀ ਦੁਨੀਆ ਰੈਪਲੀਕੇਟ ਕਰ ਰਹੀ ਹੈ, ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਨੂੰ ਵੀ ਕਰਨੇ ਚਾਹੀਦੇ ਮੋਰੇ।
ਸਰ, ਡੇਂਗੂ ਦੇ ਕਿੰਨੇ ਕੇਸ ਹੋ ਚੁੱਕੇ ਨੇ ਪੂਰੇ ਪੰਜਾਬ ਜਾਂ ਡੈਥ ਕੇਸ ਕਿੰਨੇ ਹੋਏ, ਕੀ ਕਹਿਣਾ ਚਾਹੁੰਦੇ ਲੁਧਿਆਣਾ ਦੇ?
ਦੇਖੋ, ਸਾਡੇ ਦੋ ਹਜ਼ਾਰ ਤੇਈ 'ਚ ਅੱਠ ਹਜ਼ਾਰ, ਸਾਢੇ ਅੱਠ ਹਜ਼ਾਰ ਕੇਸ ਹੋਏ ਸੀਗੇ। ਜਿਹੜਾ ਚੌਵੀ ਦੇ ਵਿੱਚ ਬਾਰਿਸ਼ਾਂ ਨਹੀਂ ਹੋਈਆਂ ਸੀ, ਉਦੋਂ ਸਾਡੇ ਜਿਹੜੇ ਕੇਸ ਸੀਗੇ ਤਕਰੀਬਨ ਤਕਰੀਬਨ ਜਿਹੜੇ ਮੇਰਾ ਖਿਆਲ ਸੀਗੇ ਪੱਚੀ ਸੌ ਜਾਂ ਛੱਬੀ ਸੌ ਸੀਗੇ। ਇਸ ਵਾਰੀ ਸਾਡੇ ਕੇਸਸ ਬਹੁਤ ਕੰਟਰੋਲ ਚੱਲ ਰਹੇ ਸੀਗੇ, ਪਰ ਹੁਣ ਥੋੜ੍ਹਾ ਜਿਹਾ ਪਿੱਛੇ ਵਧਿਆ। ਹੁਣ ਸਾਡੇ ਮੇਰੇ ਖਿਆਲ ਸਵਾ ਕੁ ਤਿੰਨ ਹਜ਼ਾਰ, ਤਿੰਨ ਸੌ, ਪੈਂਤੀ ਸੌ ਪਹੁੰਚੇ। ਅਜੇ ਵੀ ਅਸੀਂ ਸੱਠ ਪਰਸੈਂਟ ਘੱਟ ਹੈ, ਹੁਣ ਘਟਣੇ ਸ਼ੁਰੂ ਹੋ ਗਿਆ ਕੇਸਸ। ਨਾਈਟ ਟੈਂਪਰੇਚਰ ਨੀਚੇ ਆ ਗਿਆ, ਤਾਂ ਹੋਪਫੁਲੀ ਦਸ ਪੰਦਰਾਂ ਦਿਨ ਜਿਹੜੀ ਹੋ ਜਾਏਗੀ। ਇਸ ਤੋਂ ਸਿਵਾਏ ਅਸੀਂ ਫੋਗਿੰਗ, ਸਪਰੇ ਔਰ ਡੋਰ ਟੂ ਡੋਰ ਚੈਕਿੰਗ, ਸਾਡੀਆਂ ਵੀਹ ਹਜ਼ਾਰ ਆਸ਼ਾ ਵਰਕਰਸ ਔਰ ਛੱਤੀ ਹਜ਼ਾਰ ਨਰਸਿੰਗ ਸਟੂਡੈਂਟਸ ਜਿਹੜੀਆਂ ਹੈਗੀਆਂ, we have pressed them into survey. ਸਾਡੇ ਡਾਕਟਰਸ ਵੀ ਜਾ ਕੇ ਘਰ ਘਰ ਚੈੱਕ ਕਰਦੇ ਆ ਜਿੱਥੇ ਵੀ ਡੈਂਗੀ ਦਾ ਕੇਸਸ ਹੁੰਦਾ। ਡੈਥ ਸਿਰਫ ਅਜੇ ਤੱਕ ਤਿੰਨ ਜਾਂ ਚਾਰ ਹੋਈਆਂ ਹੈਗੀਆਂ।
ਤੇ ਜਿਹੜੀ ਸਿਚੁਏਸ਼ਨ ਹੈ, ਉਹ ਮੇਰੇ ਵਾਸਤੇ ਤਾਂ ਇੱਕ ਡੈਥ ਵੀ ਬਹੁਤ ਹੈ, ਲੇਕਿਨ ਉਹ ਵੀ ਬੜੀ ਅਨਫੋਰਚੂਨੇਟ ਹੈ ਔਰ ਜਿਹੜਾ ਡੈਂਗੀ ਹੋਣਾ ਵੀ ਕੋਈ ਮਾੜੀ ਗੱਲ ਹੈ, ਬਟ ਇਹਦੇ 'ਚ ਲੋਕਾਂ ਦੀ ਕੋਆਪਰੇਸ਼ਨ ਦੀ ਬਹੁਤ ਲੋੜ ਹੈ, ਕਿਉਂਕਿ ਜਿਹੜਾ ਮੱਛਰ ਹੈ ਘਰ 'ਚ ਬਰੀਡ ਕਰਦਾ। ਫਰਿੱਜ ਦੀ ਟਰੇ ਦੇ ਵਿੱਚ ਜਿਹੜਾ ਨੀਚੇ ਹੁੰਦੀ ਆ, ਜਿਹੜਾ ਡੈਜ਼ਰਟ ਕੂਲਰ ਆ ਠੰਡੀ ਹਵਾ ਵਾਲਾ, ਉਹਦੇ ਵਿੱਚ। ਲੋਕਾਂ ਦੇ ਸਾਡੇ ਚੰਗੀ ਗੱਲ ਹੈ ਕਿ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ, ਹੋਰ ਦੂਜਾ ਜਾਂ ਕੰਸਟਰਕਸ਼ਨ ਸਾਈਟ ਤੇ ਜਿੰਨੇ ਕੰਟੇਨਰ ਹੁੰਦੇ ਆ, ਲੇਕਿਨ ਉਹਨਾਂ ਨੂੰ ਹਫ਼ਤੇ 'ਚ ਇੱਕ ਵਾਰੀ ਚੰਗੀ ਤਰ੍ਹਾਂ ਸੁਕਾ ਕੇ ਦੁਬਾਰਾ ਭਰ ਦੇਣਾ ਚਾਹੀਦਾ ਤੇ ਲੋਕ ਇਹਦੇ 'ਚ ਬਹੁਤ ਵੱਡਾ ਯੋਗਦਾਨ ਪਾ ਸਕਦੇ। ਅਸੀਂ ਟੀਚਰਸ ਦੀ ਟ੍ਰੇਨਿੰਗ ਕਰ ਰਹੇ ਹਾਂ, ਵਿੱਚੋਂ ਦੀ ਫਲੱਡਸ ਆ ਗਏ ਸੀਗੇ, ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ ਟ੍ਰੇਨਿੰਗ ਕਰ ਰਹੇ ਹਾਂ ਤੇ ਸਾਡੇ ਕੋਲੇ ਵੀਹ ਲੱਖ ਦੀ ਜਿਹੜੀ ਸਟੂਡੈਂਟ ਪੋਪੂਲੇਸ਼ਨ ਆ, ਦੋ ਮਿਲੀਅਨ ਸਟੂਡੈਂਟਸ ਨੂੰ ਇਹ ਟ੍ਰੇਨਿੰਗ ਦੇ ਰਹੇ ਹਾਂ ਅਸੀਂ। ਇਸੇ ਤਰ੍ਹਾਂ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਆ, ਉਹਨਾਂ ਬਾਰੇ ਦੇ ਰਹੇ ਹਾਂ। ਬੱਚੇ ਨੂੰ ਆਪਣਾ ਹਾਈਟ, weight ਔਰ ਉਹਨੂੰ ਆਪਣਾ ਹੀਮੋਗਲੋਬਿਨ, ਆਪਣੀ ਵਿਜ਼ਨ ਹਰ ਸਟੂਡੈਂਟ ਨੂੰ ਪਤਾ ਹੋਣੀ ਚਾਹੀਦੀ ਹੈ, ਸਾਰੀ ਟ੍ਰੇਨਿੰਗ ਦੇ ਰਹੇ ਹਾਂ ਤੇ ਕਾਫੀ ਅੱਛੇ ਰਿਜ਼ਲਟਸ ਹੈ ਜੀ। ਮਤਲਬ ਜਿਹੜਾ ਲੇਕਿਨ there is always room for improvement ਤੇ ਅਸੀਂ ਹੋਰ ਇੰਪਰੂਵ ਕਰਾਂਗੇ, ਹੋਰ ਇੰਪਰੋਵਾਈਜ਼ ਕਰਾਂਗੇ। ਨਵੇਂ ਸਪੈਸ਼ਲਿਸਟ ਭਰਤੀ ਕਰ ਰਹੇ ਹਾਂ। ਹੁਣ ਅਸੀਂ ਡਾਕਟਰਸ ਭਰਤੀ ਕਰ ਲਏ, ਹੁਣ ਸਪੈਸ਼ਲਿਸਟ ਭਰਤੀ ਕਰਾਂਗੇ ਔਰ ਇੱਕ ਸੌ ਵੀਹ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਦੀ ਐਮਰਜੈਂਸੀ ਹੋਏਗੀ, ਚੌਵੀ ਘੰਟੇ ਡਿਲੀਵਰੀਜ਼ ਹੋਣਗੇ ਤੇ ਇਸੇ ਸਾਲ ਸੱਠ ਹਸਪਤਾਲਾਂ ਦੇ ਵਿੱਚ ਚੌਵੀ ਘੰਟੇ ਸਿਜ਼ੇਰੀਅਨ ਹੋਏਗਾ। ਹੌਲੀ ਹੌਲੀ ਉਹਨੂੰ ਇੱਕ ਸੌ ਵੀਹ, ਇੱਕ ਸੌ, ਡੇਢ ਸੌ ਕਰਾਂਗੇ ਜੀ।
ਡੈਥ ਲੁਧਿਆਣੇ 'ਚ ਨੇ ਜਾਂ ਪੰਜਾਬ ਦੀਆਂ ਨੇ?
ਕੀ ਚੀਜ਼?
ਜਿਹੜੇ ਡੈਥ ਕੇਸ ਨੇ ਲੁਧਿਆਣੇ?
ਲੁਧਿਆਣੇ ਵਿੱਚ ਵੀ ਹੋਈਆਂ ਜੀ ਤੁਹਾਡੇ, ਇੱਕ ਇੱਕ ਅੱਧੀ ਲੁਧਿਆਣੇ ਤੋਂ, ਇੱਕ ਪਟਿਆਲੇ ਤੋਂ, ਇੱਕ ਫਰੀਦਕੋਟ ਤੋਂ, ਇਸ ਤਰ੍ਹਾਂ ਹੈਗੀਆਂ, ਤਿੰਨ ਜਗ੍ਹਾ ਤੋਂ ਰਿਪੋਰਟ ਹੋਈਆਂ ਤੇ ਇੱਕ ਅੱਧੀ ਕਿਤੇ ਹੋਰ ਹੈ ਜਿਹੜੀ ਇਹਨੂੰ ਅੰਡਰ ਇਨਵੈਸਟੀਗੇਸ਼ਨਸ ਹੈ। ਨਾਰਮਲੀ ਸਾਡੇ ਜਿਹੜਾ ਪਿਛਲੇ ਸਾਲ ਵੀ ਮਤਲਬ ਪੈਂਤੀ ਚਾਲੀ ਡੈਥਸ ਹੁੰਦੀਆਂ ਸੀ ਤੇ ਨਹੀਂ ਹੋਣੀਆਂ ਚਾਹੀਦੀਆਂ। ਸਾਡੇ ਕੋਲੇ ਜਿਹੜਾ ਡੈਂਗੀ ਵਾਸਤੇ ਬਲੱਡ, ਬੈੱਡਸ, ਮੈਡੀਸਨ ਸਾਰਾ ਕੁਝ ਅਸੀਂ ਅਰੇਂਜ ਕੀਤਾ ਹੋਇਆ। ਸਿੰਗਲ ਡੋਨਰ ਪਲੇਟਲੈਟਸ ਕਹਿੰਦੇ ਆ, ਬਹੁਤ ਮਹਿੰਗੀਆਂ ਹੁੰਦੀਆਂ, ਉਹ ਵੀ ਅਸੀਂ ਸਾਰੀਆਂ ਅਰੇਂਜ ਕੀਤੀਆਂ ਹੋਈਆਂ। ਪੇਸ਼ੈਂਟ ਦਾ ਸਾਰਾ ਇਲਾਜ ਫ੍ਰੀ ਹੈ ਜੀ, ਸਾਰਾ ਜੋ ਸਰਕਾਰ ਕਰ ਸਕਦੀ ਹੈ ਸਾਰਾ ਕੁਝ ਕਰ ਰਹੀ ਹੈ ਤੇ ਮੀਡੀਆ ਦੀ ਔਰ ਮੀਡੀਆ ਸਾਨੂੰ ਕੋਆਪਰੇਟ ਕਰ ਵੀ ਰਿਹਾ। ਜਿੱਥੋਂ ਸਾਨੂੰ ਮੈਨੂੰ ਕੋਈ ਮੀਡੀਆ ਵਾਲੇ ਇਨਫੋਰਮੇਸ਼ਨ ਦਿੰਦੇ ਆ ਕਿ ਫਲਾਨੀ ਜਗ੍ਹਾ ਤੇ ਸਟੈਗਨੈਂਟ ਵਾਟਰ ਹੈ, ਉੱਥੇ ਸੇਮ ਡੇ ਟੀਮ ਪਹੁੰਚ ਜਾਂਦੀ ਆ ਔਰ ਉਹ ਜਿਹੜੀ ਹੈਗੀ ਉਹਨੂੰ ਰੈਕਟੀਫਾਈ ਕਰਕੇ ਅਸੀਂ ਲੋਕਲ ਬਾਡੀਜ਼, ਤੁਹਾਡੇ ਜ਼ਿਲ੍ਹਾ ਲੈਵਲ ਤੇ ਕਮੇਟੀਆਂ ਬਣਾਈਆਂ ਹੋਈਆਂ, ਸਟੇਟ ਲੈਵਲ ਤੇ ਮੋਨੀਟਰਿੰਗ ਗਰੁੱਪ ਹੈ। ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਮੰਤਰੀਆਂ ਦੇ ਲੈਵਲ ਤੇ, ਫਿਰ ਜਿਹੜੇ ਪ੍ਰਿੰਸੀਪਲ ਸੈਕਟਰੀਜ਼ ਹੈਗੇ ਆ, ਡਿਪਾਰਟਮੈਂਟਲ ਸੈਕਟਰੀਜ਼ ਆ, ਉਹਨਾਂ ਦੇ ਲੈਵਲ ਤੇ, ਇਸੇ ਤਰ੍ਹਾਂ ਸਿਵਲ ਸਰਜਨ, ਡਿਪਟੀ ਕਮਿਸ਼ਨਰ, ਤੁਹਾਡਾ commissioner municipal corporation, D D P O, district ਦੇ ਲੈਵਲ ਤੇ, ਸਬ ਡਿਵੀਜ਼ਨ ਦੇ ਲੈਵਲ ਤੇ, ਪਿੰਡ ਦੇ ਲੈਵਲ ਤੱਕ ਅਸੀਂ ਜਿਹੜੀਆਂ ਜੁਆਇੰਟ ਕਮੇਟੀਆਂ ਬਣਾਈਆਂ, ਜਿਹਦੇ ਸੈਨੇਟਰੀ ਇੰਸਪੈਕਟਰ, ਸਾਡੀ ਆਸ਼ਾ ਵਰਕਰ, ਉਹ ਸਾਰੇ ਮਿਲ ਕੇ ਕੰਮ ਕਰਦੇ ਆ, ਸਾਡੀ ਸਿਹਤ ਕਮੇਟੀ ਜਿਹੜੀ ਹੈਗੀ ਆ। ਸੋ ਇੱਕ
ਸਰ ਸਰ ਦਸ ਲੱਖ ਦਾ ਬੀਮਾ ਜਿਹੜਾ ਕਿਹਾ ਗਿਆ ਸੀਗਾ, ਉਹ ਹੁਣ ਕਦੋਂ ਲਾਗੂ ਹੋਏਗਾ, ਕਦੋਂ ਚਾਲੂ ਹੋਏਗਾ?
ਦੇਖੋ, ਉਹਦੇ 'ਚ ਜਿਹੜਾ ਹੈਗਾ ਸੀ ਗੌਰਮੈਂਟ ਸੈਕਟਰ ਦੇ ਲੈਣੇ ਸੀ ਸਾਡੇ, ਉਹ ਟੈਂਡਰ ਵਗੈਰਾ ਸਾਰਾ ਕੁਝ ਪ੍ਰੋਸੈਸ ਹੋ ਗਈ ਆ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਰੋਲ ਆਊਟ ਕਰ ਦਈਏ ਉਹਨੂੰ ਜੀ।
ਠੀਕ ਹੈ ਜੀ।